ਅਲੀ ਨੂੰ ਤੱਕਣਾ ਸਵਾਬ ਹੁੰਦਾ, ਬੁਗ਼ਜ਼ ਅਲੀ ਦਾ ਅਜ਼ਾਬ ਹੁੰਦਾ। ਅਲੀ ਦੇ ਮੁਨਕਰ ਹਕੀਰ ਹੁੰਦੇ, ਅਲੀ ਦਾ ਨੌਕਰ ਨਵਾਬ ਹੁੰਦਾ।
ਅਲੀ ਦੇ ਮੁਨਕਰ ਹਕੀਰ ਹੁੰਦੇ, ਅਲੀ ਦਾ ਨੌਕਰ ਨਵਾਬ ਹੁੰਦਾ।
ਜਿੰਨੀ ਵੀ ਸੰਗਤ ਹੈ, ਬੜੇ ਕਰਮਾਂ ਵਾਲੇ ਹੋ, ਬੜੇ ਭਾਗਾਂ ਵਾਲੇ ਹੋ ਸਾਰੇ, ਕਿ ਅੱਜ ਉਹ ਬੁਲੰਦ ਪਾਵਰ, ਸੁਪਰੀਮ ਪਾਵਰ ਜਿਹਨੂੰ ਕਹਿ ਦਿੰਦੇ ਆ, ਹਜ਼ਰਤ ਦਾਤਾ ਜ਼ਿੰਦਾ ਸ਼ਾਹ ਹਮਦਾਨ ਸਰਕਾਰ, ਬਦੀਉਦੀਨ ਸਰਕਾਰ, ਉਹਨਾਂ ਦੀ ਹਾਜ਼ਰੀ ਦੇ ਵਿੱਚ ਆਪਾਂ ਬੈਠੇ ਆਂ ਤੇ ਉਹ ਸਾਡੀ ਹਾਜ਼ਰੀ ਮਨਜ਼ੂਰ ਕਰ ਲੈਣ ਤੇ ਇਹ ਤੋਂ ਵੱਡੀ ਹੋਰ ਖੁਸ਼ਨਸੀਬੀ ਕੀ ਹੋ ਸਕਦੀ ਹੈ? ਇਸ ਦਰਬਾਰ ਤੋਂ ਬਾਦਸ਼ਾਹੀਆਂ, ਸ਼ਹਿਨਸ਼ਾਹੀਆਂ, ਤਾਜੋ ਤਖਤ, ਦੁੱਧ ਪੁੱਤ, ਜ਼ਮੀਨ ਜਾਇਦਾਦ, ਹੀਰੇ ਜਵਾਹਰਾਤ, ਜੋ ਮੰਗੀਏ ਮਿਲਦਾ ਹੈ। ਬਸ ਇੱਕ ਮੰਗਣ ਦਾ ਢੰਗ ਹੋਣਾ ਚਾਹੀਦਾ, ਮੰਗਣ ਦਾ ਤਰੀਕਾ ਹੋਣਾ ਚਾਹੀਦਾ। ਜਿਨ੍ਹਾਂ ਨੂੰ ਤਰੀਕਾ ਆ ਗਿਆ, ਉਹਨਾਂ ਨੂੰ ਪੁੱਛ ਕੇ ਦੇਖੋ ਕੀ ਕੀ ਮੰਗ ਕੇ ਲੈ ਗਏ, ਕੀ ਕੀ ਸਰਕਾਰ ਨੇ ਉਹਨਾਂ ਨੂੰ ਦੇ ਦਿੱਤਾ। ਉਹ ਪਤਾ ਕੀ ਕਹਿੰਦੇ ਨੇ ਕਿ तेरे करम से पहले मुझे कोई जानता ना था, या मेरी सरकार, तेरे करम से पहले मुझे कोई जानता ना था, लेकिन अब तेरे करम से मुझे जानता है ज़माना।
अब तेरे करम से मुझे जानता है ज़माना।
ऐ देखने वाले, मेरी तरफ ना देख, मैं क्या हूं, मैं कौन हूं, मैं कैसा हूं। ऐ देखने वाले, मेरी तरफ ना देख, मैं जिनका कहलाता हूं, जरा उनकी तरफ देख।
मैं जिनका कहलाता, ज़रा उनकी तरफ देख।
ਮੌਲਾ ਅਲੀ ਮੁਸ਼ਕਿਲ ਕੁਸ਼ਾ, ਸ਼ੇਰੇ ਖੁਦਾ, ਲਾ ਫਤਾ ਇল্লা ਅਲੀ। ਸਰਕਾਰ ਦੇ ਮੁਰੀਦ ਕੰਬਰ, ਆਪ ਸਰਕਾਰ ਨੇ ਇੱਕ ਦਿਨ ਆਵਾਜ਼ ਦਿੱਤੀ, "ਕੰਬਰ, ਇੱਧਰ ਆਓ।" ਹਜ਼ਰਤ ਕੰਬਰ ਚਲੇ ਗਏ। "ਜੀ ਮੌਲਾ, ਕੀ ਹੁਕਮ ਹੈ?" ਆਪ ਨੇ ਫਰਮਾਇਆ ਕਿ ਜਾਓ, ਇਹ ਸੱਚਿਆਂ ਦਾ ਇਲਾਕਾ ਹੈ, ਸੈਯਦਾਂ ਦਾ ਇਲਾਕਾ ਹੈ, ਇੱਥੇ ਜਾ ਕੇ ਦੇਖ ਕਿ ਤੂੰ ਝੂਠ ਤੇ ਨਹੀਂ ਬੋਲਦਾ, ਕੋਈ ਘੱਟ ਤੇ ਨਹੀਂ ਤੋਲਦਾ, ਸਾਡੇ ਬਾਜ਼ਾਰ ਦੇ ਵਿੱਚ ਜਾ। ਹਜ਼ਰਤ ਕੰਬਰ ਹੱਥ ਜੋੜ ਕੇ ਅਰਜ਼ ਕਰਨ ਲੱਗੇ, ਮੌਲਾ, ਕਿ ਤੁਹਾਡੇ ਹੁੰਦਿਆਂ ਮੈਂ ਜਾਵਾਂ, ਇਹ ਗੱਲ ਨਹੀਂ ਜੱਚਦੀ, ਕਿ ਤੁਸੀਂ ਚੱਲੋ ਕਿ ਮੈਂ ਵੀ ਤੁਹਾਡੇ ਨਾਲ ਨਾਲ ਚੱਲਦਾ। ਮੌਲਾ ਪਾਕ ਹੱਸਣ ਲੱਗ ਗਏ, ਕਹਿੰਦੇ, "ਅੱਛਾ ਕੰਬਰ, ਚਲੋ ਫਿਰ ਆਪਾਂ ਚੱਲਦੇ ਆਂ।" ਹਜ਼ਰਤ ਕੰਬਰ ਕਹਿੰਦੇ, "ਮੌਲਾ, ਇੱਥੇ ਰੁਕਿਓ।" ਭੱਜਾ ਭੱਜਾ ਗਿਆ, ਮੌਲਾ ਵਾਸਤੇ ਇੱਕ ਸਵਾਰੀ ਲੈ ਆਇਆ। ਕਹਿੰਦੇ, "ਮੌਲਾ, ਮੈਂ ਤੁਰ ਕੇ ਚੱਲਦਾ, ਤੁਸੀਂ ਸਵਾਰੀ ਤੇ ਸਵਾਰ ਹੋ ਕੇ ਚੱਲਣਾ।" ਆਪ ਸਰਕਾਰ ਸਵਾਰੀ ਤੇ ਬੈਠ ਗਏ, ਸਵਾਰੀ ਚੱਲ ਰਹੀ ਹੈ।
ਕੰਬਰ ਨੇ اوہ ਵਾਗਡੋਰ ਹੱਥ ਦੇ ਵਿੱਚ ਫੜੀ ਹੈ, ਬਾਜ਼ਾਰ ਦੇ ਵਿੱਚੋਂ ਦੀ ਸਰਕਾਰ ਦੀ ਸਵਾਰੀ ਲੈ ਕੇ ਜਾ ਰਹੇ ਆ। ਹੁਣ ਸਵਾਰੀ ਤੇ ਮੌਲਾ ਪਾਕ ਸਵਾਰ ਹੋਏ, ਬਾਜ਼ਾਰ ਦੇ ਵਿੱਚੋਂ ਦੀ ਜਾ ਰਹੇ ਨੇ। ਸਰਕਾਰ ਬੜੇ ਖੁਸ਼ ਹੁੰਦੇ ਜਾ ਰਹੇ ਨੇ। ਕਿਸ ਗੱਲ ਤੋਂ? ਕਿ ਜਿੱਧਰ ਵੀ ਨਜ਼ਰ ਮਾਰਦੇ ਨੇ, ਬਾਜ਼ਾਰ ਦੇ ਵਿੱਚ ਖਰੀਦਾ ਖਰਾਦੀ ਹੋ ਰਹੀ ਹੈ, ਦੁਕਾਨਾਂ ਖੁੱਲ੍ਹੀਆਂ ਨੇ, ਦੁਕਾਨਾਂ ਦੇ ਵਿੱਚ ਰਸ਼ ਹੈ, ਪਰ ਉੱਥੇ ਸੱਚ ਹੀ ਬੋਲਿਆ ਜਾ ਰਿਹਾ ਤੇ ਸੱਚ ਹੀ ਤੋਲਿਆ ਜਾ ਰਿਹਾ। ਸਰਕਾਰ ਇਸ ਗੱਲ ਤੋਂ ਬੜੇ ਖੁਸ਼ ਹੁੰਦੇ ਅੱਗੇ ਜਾ ਰਹੇ ਨੇ। ਸਵਾਰੀ ਤੁਰਦਿਆਂ, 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 ਤੁਰਦਿਆਂ ਬਾਜ਼ਾਰ ਦੇ ਵਿਚਾਲੇ ਜਦੋਂ ਪਹੁੰਚੇ, ਉੱਥੇ ਜਾ ਕੇ ਮੌਲਾ ਪਾਕ ਕੀ ਦੇਖਦੇ ਨੇ ਕਿ ਸਾਰਾ ਬਾਜ਼ਾਰ ਖੁੱਲ੍ਹਾ ਹੈ ਤੇ ਇੱਕ ਹੀ ਦੁਕਾਨ ਬੰਦ ਹੈ, ਇੱਕ ਹੀ ਦੁਕਾਨ ਬੰਦ ਹੈ। ਮੌਲਾ ਪਾਕ ਨੇ ਕੰਬਰ ਨੂੰ ਕਿਹਾ, "ਕੰਬਰ, ਇਧਰ ਆਓ ਕਿ ਸਾਰਾ ਬਾਜ਼ਾਰ ਖੁੱਲ੍ਹਿਆ ਹੈ, ਦੇਖੋ, ਪਤਾ ਕਰੋ ਇਹ ਕਿਹਦੀ ਦੁਕਾਨ ਹੈ, ਉਹਨੇ ਕਿਉਂ ਬੰਦ ਕੀਤੀ ਹੈ?" ਹਜ਼ਰਤ ਕੰਬਰ ਨੇ ਆਪਣੇ ਮੌਲਾ ਦਾ ਹੁਕਮ ਲਿਆ, ਚਲਾ ਗਿਆ। ਪੁੱਛਦਾ ਪੁੱਛਦਾ ਉਸ ਬੰਦੇ ਦੇ ਘਰੇ ਚਲਾ ਗਿਆ। ਵਾਪਸ ਆਇਆ, ਪੁੱਛਣ ਤੇ ਕੀ ਪਤਾ ਲੱਗਾ ਕਿ ਜਿਹਦੀ ਦੁਕਾਨ ਬੰਦ ਸੀ, ਕੋਈ ਏਦਾਂ ਵੇਦਾਂ ਦਾ ਬੰਦਾ ਨਹੀਂ ਸੀ, ਉਹ ਮੌਲਾ ਅਲੀ ਸਰਕਾਰ ਦਾ ਬੜਾ ਵੱਡਾ ਆਸ਼ਿਕ ਸੀ, ਬੜਾ ਵੱਡਾ ਆਸ਼ਿਕ ਸੀ। ਆ ਕੇ ਹਜ਼ਰਤ ਕੰਬਰ ਕਹਿੰਦੇ ਨੇ, "ਸਰਕਾਰ, ਆ ਜਿਹਦੀ ਦੁਕਾਨ ਬੰਦ ਹੈ ਨਾ, ਉਹ ਤੁਹਾਡਾ ਬੜਾ ਵੱਡਾ ਆਸ਼ਿਕ ਹੈ।" ਤੇ ਮੌਲਾ ਪਾਕ ਨੇ ਕਿਹਾ, "ਝੱਲਿਆ, ਜੇ ਉਹ ਸਾਡਾ ਐਡਾ ਵੱਡਾ ਆਸ਼ਿਕ ਹੈ, ਉਹਨੇ ਦੁਕਾਨ ਬੰਦ ਕਿਉਂ ਕੀਤੀ ਹੈ?" ਕਹਿੰਦਾ, "ਸਰਕਾਰ, ਮੈਂ ਇਹ ਵੀ ਪਤਾ ਕਰਕੇ ਆਇਆ, ਇਹ ਵੀ ਪੁੱਛ ਕੇ ਆਇਆ, ਅੱਜ ਹੀ ਉਹਨੇ ਦੁਕਾਨ ਨਹੀਂ ਬੰਦ ਕੀਤੀ, 5-7 ਦਿਨ ਤੋਂ ਬੰਦ ਹੈ।" ਆਪ ਨੇ ਕਿਹਾ, "ਕਿਉਂ?" ਕਹਿੰਦਾ, "ਸਰਕਾਰ, ਇਸ ਕਰਕੇ ਉਹਨੇ ਬੰਦ ਕੀਤੀ ਹੈ ਕਿਉਂਕਿ ਉਹ ਬਿਮਾਰ ਹੈ, ਉਹ ਬਿਮਾਰ ਹੈ, ਇਸ ਕਰਕੇ ਉਹ ਦੁਕਾਨ ਖੋਲ੍ਹਣ ਜੋਗਾ ਨਹੀਂ, ਇਸ ਕਰਕੇ ਉਹ ਰੈਸਟ ਤੇ ਹੈ।" ਮੌਲਾ ਪਾਕ ਉਹ ਕਹਿਣ ਲੱਗੇ, "ਝੱਲਿਆ, ਉਹ ਸਾਡਾ ਆਸ਼ਿਕ ਹੈ, ਸਾਡਾ ਦੀਵਾਨਾ ਹੈ?" ਕੰਬਰ ਨੇ ਕਿਹਾ, "ਹਾਂ।" ਆਪ ਨੇ ਕਿਹਾ, "ਫਿਰ ਕੰਬਰ ਜਾਓ, ਉਹਦੇ ਘਰੋਂ ਜਾ ਕੇ ਚਾਬੀ ਲੈ ਕੇ ਆਓ, ਜੇ ਉਹ ਨਹੀਂ ਦੁਕਾਨ ਖੋਲ੍ਹ ਸਕਦਾ, ਉਹਦੀ ਜਗ੍ਹਾ ਅਸੀਂ ਆਪ ਦੁਕਾਨ ਖੋਲ੍ਹਾਂਗੇ।" ਮੌਲਾ ਪਾਕ ਨੇ ਕਿਹਾ ਕਿ ਉਹਦੀ ਜਗ੍ਹਾ ਅਸੀਂ ਆਪ ਦੁਕਾਨ ਖੋਲ੍ਹਾਂਗੇ। ਹਜ਼ਰਤ ਕੰਬਰ ਚਲੇ ਗਏ, ਚਾਬੀ ਲੈ ਕੇ ਆਏ। ਸਰਕਾਰ ਨੇ ਜਾ ਕੇ ਦੁਕਾਨ ਖੋਲ੍ਹੀ, ਸ਼ਟਰ ਚੱਕਿਆ, ਦੁਕਾਨ ਕਾਹਦੀ ਸੀ? ਖਜੂਰਾਂ ਦੀ। ਹੁਣ ਮੈਂ ਦੱਸਣਾ ਚਾਹੁੰਦਾ, ਸੰਗਤ ਜਿੰਨੀ ਵੀ ਬੈਠੀ, ਥੋੜ੍ਹੀ ਮੇਰੇ ਵੱਲ ਤਵੱਜੋ ਦੇਣੀ ਹੈ ਕਿ ਜਿੱਦਾਂ ਦੀ ਆਪਾਂ ਨੀਅਤ ਲੈ ਕੇ ਜਾਵਾਂਗੇ, ਉਦਾਂ ਦੀ ਮੁਰਾਦ ਲੈ ਕੇ ਜਾਵਾਂਗੇ। ਜਿਸ ਨੀਅਤ ਨਾਲ ਆਏ ਆਂ, ਉਸੇ ਤਰ੍ਹਾਂ ਦੀ ਮੁਰਾਦ ਲੈ ਕੇ ਜਾਵਾਂਗੇ। ਇਹ ਮੈਂ ਦੱਸਣਾ ਚਾਹੁੰਦਾ। ਹਜ਼ਰਤ ਕੰਬਰ ਨੇ ਜਦ ਲੌਕ ਖੋਲ੍ਹਿਆ, ਸਰਕਾਰ ਨੇ ਸ਼ਟਰ ਚੁਕਵਾਇਆ, ਦੁਕਾਨ ਕਾਹਦੀ ਸੀ? ਖਜੂਰਾਂ ਦੀ। ਸਰਕਾਰ ਨੇ ਖਜੂਰਾਂ ਸਜਾ ਦਿੱਤੀਆਂ, ਲਵਾ ਦਿੱਤੀਆਂ। ਹੁਣ ਕੰਪਿਊਟਰ ਦਾ ਕੰਡਾ, ਸ਼ਰ੍ਹਾ ਦਾ ਦੌਰ। ਸਰਕਾਰ ਨੇ ਕਿਹਾ ਕਿ ਕੰਬਰ, ਕਿ ਇਹ ਕੰਪਿਊਟਰ ਦਾ ਤੇ ਸਾਨੂੰ ਕੋਈ ਪਤਾ ਨਹੀਂ ਹੈ, ਤੂੰ ਢੇਰ ਲਾ ਦੇ। ਸਰਕਾਰ ਨੇ ਮੁੱਕਦੀ ਗੱਲ ਮੁਕਾ ਦਿੱਤੀ। ਇੱਕ ਕਾਗਜ਼ ਤੇ ਕੀ ਲਿਖ ਦਿੱਤਾ ਕਿ ਐ ਲੋਗੋ, ਆਪਣੇ ਈਮਾਨ ਦੇ ਨਾਲ ਆਹ ਖਜੂਰਾਂ ਦਾ ਢੇਰ ਹੈ, ਆਹ ਇੱਕ ਗੱਲਾ ਲੱਗਾ ਹੈ, ਆਪੇ ਤੋਲ ਕੇ ਲਈ ਜਾਓ ਤੇ ਉਹਦੀ ਕੀਮਤ ਗੱਲੇ ਵਿੱਚ ਪਾਈ। ਲੋਕ ਬੜੇ ਈਮਾਨ ਵਾਲੇ ਸੀ, ਸੱਚਿਆਂ ਦਾ ਇਲਾਕਾ ਸੀ, ਸੱਚੇ ਲੋਕ ਸਨ। ਉਹਨਾਂ ਨੇ ਜਿਹਨੂੰ ਅੱਧਾ ਕਿਲੋ ਖਜੂਰਾਂ ਚਾਹੀਦੀਆਂ, ਤੋਲ ਲੈਣੀ ਹੈ, ਕੀਮਤ ਗੱਲੇ ਵਿੱਚ, ਜਿਹਨੂੰ ਕਿਲੋ ਚਾਹੀਦੀ ਆ, ਤੋਲ ਲੈਣੀ ਹੈ, ਕੀਮਤ ਗੱਲੇ ਵਿੱਚ। ਕਰਦਿਆਂ ਕਰਦਿਆਂ ਸਾਰੇ ਲੋਕਾਂ ਨੂੰ ਜਿਹਨੂੰ ਜਿਹਨੂੰ ਖਜੂਰਾਂ ਚਾਹੀਦੀਆਂ, ਤੋਲ ਤੋਲ ਕੇ ਲਈ ਜਾਂਦੇ ਨੇ, ਕੀਮਤ ਗੱਲੇ ਵਿੱਚ ਪਾਈ ਜਾਂਦੇ ਨੇ। ਔਰ ਸਭ ਤੋਂ ਪਿੱਛੇ ਇੱਕ ਮੌਲਾ ਦਾ ਮੁਨਕਰ ਖੜ੍ਹਾ ਸੀ। ਉਹਨੇ ਜਦੋਂ ਦੇਖਿਆ ਨਾ ਕਿ ਮੌਲਾ ਅਲੀ ਤੇ ਪੈਸਿਆਂ ਵੱਲ ਵੀ ਨਹੀਂ ਦੇਖਦੇ, ਕਿਸੇ ਦਾ ਦਿਲ ਕਰਦਾ ਉਹ ਪਾਵੇ ਨਾ ਪਾਵੇ, ਖਜੂਰਾਂ ਲਈ ਜਾਂਦੇ ਨੇ। ਕਹਿੰਦਾ, ਅੱਜ ਮੌਕਾ ਹੈ ਕਿ ਅੱਜ ਅਲੀ ਨੂੰ ਦਾਅ ਲਾਉਣਾ ਹੈ, ਅੱਜ ਅਲੀ ਨੂੰ ਦਾਅ ਲਾਉਣਾ। ਭੱਜਾ ਭੱਜਾ ਘਰੇ ਚਲਾ ਗਿਆ। ਘਰ ਜਾ ਕੇ ਘਰ ਵਾਲੀ ਨੂੰ ਆਵਾਜ਼ ਦਿੰਦਾ, ਕਹਿੰਦਾ, "ਭਾਗਵਾਨੇ, ਇੱਧਰ ਆ।"
ਘਰ ਵਾਲੀ ਆਈ, ਕਹਿੰਦਾ, ਮੈਂ ਤੈਨੂੰ ਕਹਿੰਦਾ ਸੀ ਨਾ ਅਲੀ ਅਲੀ ਨਾ ਕਰਿਆ ਕਰ, ਤੂੰ ਨਹੀਂ ਮੁੜੀ, ਤੂੰ ਅਲੀ ਅਲੀ ਕਰਦੀ ਰਹੀ। ਆ ਦੇਖੀਂ, ਮੈਂ ਅੱਜ ਤੇਰੇ ਅਲੀ ਨੂੰ ਦਾਅ ਲਾ ਕੇ ਆਉਣਾ। ਉਹਦੇ ਘਰ ਵਾਲੀ ਕਹਿੰਦੀ, ਝੱਲਿਆ, ਉਹ ਤੂੰ ਅਲੀ ਨੂੰ ਨਹੀਂ ਦੇਖ ਕੇ ਆਇਆ, ਤੂੰ ਕਿਸੇ ਹੋਰ ਨੂੰ ਦੇਖ ਆਇਆ। ਉਹ ਕਹਿਣ ਲੱਗਾ, ਤੂੰ ਇੰਨੇ ਈਮਾਨ ਨਾਲ ਇੰਨੀ ਗੱਲ ਕਿਵੇਂ ਕਹਿ ਰਹੀ ਐ? ਉਹ ਕਹਿਣ ਲੱਗੀ, ਝੱਲਿਆ, ਉਹ ਜਿਹੜਾ ਦਾਅ ਲਵਾ ਲਵੇ ਨਾ, ਉਹ ਅਲੀ ਨਹੀਂ ਹੋ ਸਕਦਾ। ਕਹਿੰਦਾ, ਤੂੰ ਐਵੇਂ ਨਹੀਂ ਮੰਨਣਾ, ਮੈਂ ਹੁਣੇ ਤੈਨੂੰ ਦੱਸਦਾ। ਭੱਜਿਆ ਭੱਜਿਆ ਅੰਦਰ ਚਲੇ ਗਿਆ। ਅੰਦਰ ਜਾ ਕੇ ਉਹਨੇ ਫਟੇ ਪੁਰਾਣੇ ਗਲੇ ਨੋਟ ਲਏ, ਕਾਫੀ ਸਾਰੇ ਫਟੇ ਪੁਰਾਣੇ ਗਲੇ ਨੋਟ ਲਏ। ਕਹਿੰਦਾ, ਇੱਥੇ ਰੁਕੀਂ। ਭੱਜਾ ਭੱਜਾ ਚਲਾ ਗਿਆ। ਉੱਥੋਂ ਜਾ ਕੇ ਉਹ ਫਟੇ ਪੁਰਾਣੇ ਗਲੇ ਨੋਟ ਗੱਲੇ ਵਿੱਚ ਪਾ ਦਿੱਤੇ। ਉੱਥੋਂ ਚੁਣ ਚੁਣ ਕੇ ਖਜੂਰਾਂ ਦੇ ਨਾਲ ਇੱਕ ਵੱਡਾ ਜਿਹਾ ਲਿਫਾਫਾ ਭਰ ਲਿਆ। ਵੱਡਾ ਸਾਰਾ ਲਿਫਾਫਾ ਭਰ ਕੇ ਘਰੇ ਆ ਗਿਆ। ਘਰ ਵਾਲੀ ਨੂੰ ਕਹਿੰਦਾ, ਇੱਧਰ ਆ, ਆ ਕੇ ਦੇਖ, ਆ ਦੇਖ, ਮੈਂ ਅਲੀ ਨੂੰ ਦਾਅ ਲਾ ਕੇ ਆਇਆ। ਘਰ ਵਾਲੀ ਕਹਿੰਦੀ, ਆ ਕੇ ਦੇਖਦੀ ਆਂ। ਜਦ ਘਰ ਵਾਲੀ ਆਈ, ਆ ਕੇ ਜਦੋਂ ਲਿਫਾਫੇ ਦੇ ਵਿੱਚੋਂ ਜਿਹੜੀ ਵੀ ਖਜੂਰ ਕੱਢਦੀ, ਉਹੀ ਗਲੀ ਸੜੀ, ਜਿਹੜੀ ਕੱਢਦੀ ਉਹੀ ਗਲੀ ਸੜੀ। ਉਹ ਕਹਿਣ ਲੱਗੀ, ਭਲਿਆ ਲੋਕਾ, ਤੂੰ ਤੇ ਅਲੀ ਨੂੰ ਦਾਅ ਲਾਉਣ ਗਿਆ ਸਾਂ, ਤੂੰ ਤੇ ਦਾਅ ਲਵਾ ਕੇ ਆ ਗਿਆ। ਬੜਾ ਗੁੱਸੇ ਵਿੱਚ ਆਇਆ, ਕਹਿੰਦਾ, ਅੱਛਾ, ਇੱਥੇ ਰੁਕੀਂ। ਭੱਜਾ ਭੱਜਾ ਫੇਰ ਉੱਥੇ ਚਲਾ ਗਿਆ। ਉੱਥੇ ਜਾ ਕੇ ਆਵਾਜ਼ ਦਿੰਦਾ, ਕਹਿੰਦਾ, ਅਲੀ, ਤੂੰ ਲੋਕਾਂ ਨਾਲ ਧੋਖਾ ਕਰੀ ਜਾਨਾ, ਆ ਪੈਸੇ ਇਕੱਠੇ ਕਰੀ ਜਾਨਾ ਤੇ ਗਲੀਆਂ ਸੜੀਆਂ ਖਜੂਰਾਂ ਦੇਈ ਜਾਨਾ। ਮੌਲਾ ਅਲੀ ਸਰਕਾਰ ਹੱਸ ਕੇ ਕਹਿੰਦੇ, ਓ ਝੱਲਿਆ, ਆ ਖਜੂਰਾਂ ਦਾ ਢੇਰ ਤੇਰੇ ਅੱਗੇ ਲੱਗਾ, ਇਹਨਾਂ ਵਿੱਚ ਦੱਸ ਕਿਹੜੀ ਗਲੀ ਸੜੀ ਹੈ? ਉਹ ਅੱਗੇ ਵਧਿਆ, ਜਦੋਂ ਉੱਥੋਂ ਖਜੂਰ ਚੱਕਦਾ, ਉਹ ਐ ਜਿਵੇਂ ਨਵੀਂ ਨਕੋਰ ਹੈ, ਖੂਬਸੂਰਤ ਹੈ, ਤੇ ਜਿਹੜੀ ਆਪਣੇ ਲਿਫਾਫੇ ਵਿੱਚੋਂ ਕੱਢਦਾ, ਉਹ ਗਲੀ ਸੜੀ। ਕਹਿੰਦਾ, ਅਲੀ, ਜੇ ਇਹ ਖਜੂਰਾਂ ਚੰਗੀਆਂ ਨੇ, ਸੋਹਣੀਆਂ, ਤੇ ਮੇਰੇ ਵਾਲੀਆਂ ਕਿਉਂ ਗਲੀਆਂ ਸੜੀਆਂ? ਮੌਲਾ ਅਲੀ ਸਰਕਾਰ ਨੇ ਕਿਹਾ, ਝੱਲਿਆ, ਜਿੱਦਾਂ ਦਾ ਸਾਨੂੰ ਮਾਲ ਦੇ ਕੇ ਗਿਆ ਸਾਂ, ਉਦਾਂ ਦਾ ਹੀ ਲੈ ਗਿਆ। ਜਿੱਦਾਂ ਦਾ ਸਾਨੂੰ ਦੇ ਕੇ ਗਿਆ ਸਾਂ, ਉਦਾਂ ਦਾ ਹੀ ਲੈ ਗਿਆ। ਜਦ ਇੰਨੀ ਗੱਲ ਸੁਣੀ, ਹੋਸ਼ ਦੇ ਵਿੱਚ ਆਇਆ, ਹੋਸ਼ ਦੇ ਵਿੱਚ ਆਇਆ, ਕਦਮ ਫੜ ਬੈਠਾ। ਕਹਿੰਦਾ, ਮੌਲਾ, ਮੈਨੂੰ ਮਾਫੀ ਦੇ ਦਿਓ, ਮੈਨੂੰ ਮਾਫੀ ਦੇ ਦਿਓ। ਸਰਕਾਰ ਦੇ ਕੋਲ ਇੱਕ ਮਾਲਾ ਸੀ, ਇੱਕ ਤਸਬੀਹ ਸੀ। ਸਰਕਾਰ ਨੇ ਉਹਦੇ ਗਲ ਵਿੱਚ ਪਾ ਦਿੱਤੀ। ਕਹਿੰਦੇ, ਹੁਣ ਤੂੰ ਸਾਡਾ ਹੋ ਗਿਆ, ਸਾਡਾ ਹੋ ਗਿਆ। ਤੇ ਉੱਥੇ ਉਹ ਉੱਠਿਆ, ਮਸਤੀ ਵਿੱਚ ਆਇਆ ਤੇ ਦੁਨੀਆ ਦੱਸਣ ਲੱਗਾ, ਅਲੀ ਦੇ ਨਾਮ ਦੀ ਮਾਲਾ ਪਾ ਕੇ,
ਅਲੀ ਦੇ ਨਾਮ ਦੀ ਮਾਲਾ ਪਾ ਕੇ, ਅਲੀ ਦੇ ਨਾਮ ਦੀ ਮਾਲਾ ਪਾ ਕੇ, ਅਲੀ ਦੇ ਨਾਮ ਦੀ ਮਾਲਾ ਪਾ ਕੇ,
ਅਲੀ ਦਾ ਹੋ ਕੇ ਰਹਿ,
ਅਲੀ ਦੇ ਨਾਮ ਦੀ ਮਾਲਾ ਪਾ ਕੇ, ਅਲੀ ਦਾ ਹੋ ਕੇ ਰਹਿ।
ਅਲੀ ਦੇ ਨਾਮ ਦੀ ਮਾਲਾ ਪਾ ਕੇ, ਅਲੀ ਦਾ ਹੋ ਕੇ ਰਹਿ। ਅਲੀ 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 ਕਹਿ ਮਲੰਗਾ, ਅਲੀ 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 ਕਹਿ,
ਅਲੀ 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 ਕਹਿ ਮਲੰਗਾ, ਅਲੀ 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 ਕਹਿ, ਅਲੀ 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 ਕਹਿ ਮਲੰਗਾ, ਅਲੀ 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 ਕਹਿ, ਅਲੀ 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 ਕਹਿ ਮਲੰਗਾ, ਅਲੀ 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 ਕਹਿ, ਓਏ ਅਲੀ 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 ਕਹਿ ਮਲੰਗਾ, ਅਲੀ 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 ਕਹਿ।
ਅਲੀ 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 ਤਨ ਪਰ ਅਲੀ ਅਲੀ ਹੋ, ਜ਼ੁਬਾਂ ਪਰ ਅਲੀ ਅਲੀ।
ਤਨ ਪਰ ਅਲੀ ਅਲੀ ਹੋ, ਜ਼ੁਬਾਂ ਪਰ ਅਲੀ ਅਲੀ। ਤਨ ਪਰ ਅਲੀ ਅਲੀ, ਹੋ ਜ਼ਬਾਂ ਪਰ ਅਲੀ ਅਲੀ।
तन पर अली अली, ओ ज़ुबां पर अली अली।
ਤਨ ਪਰ ਅਲੀ ਅਲੀ, ਹੋ ਜ਼ਬਾਂ ਪਰ ਅਲੀ ਅਲੀ। ਓ ਤਨ ਪਰ ਅਲੀ ਅਲੀ, ਹੋ ਜ਼ਬਾਂ ਪਰ ਅਲੀ ਅਲੀ।
मर जाऊं तो कफन पे भी लिखना अली अली।
ਅਲੀ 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 ਕਹਿ ਮਲੰਗਾ, ਅਲੀ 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 ਕਹਿ, ਅਲੀ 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 ਕਹਿ ਮਲੰਗਾ, ਅਲੀ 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 ਕਹਿ।
अली अली अली।
ਅਲੀ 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 ਕਹਿ ਮਲੰਗਾ, ਅਲੀ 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 ਕਹਿ।
अली के नाम को अपनी पसंद रखा कर।
अली के नाम को अपनी पसंद रखा कर।
अली के नाम को अपनी पसंद
रखा कर। अली के नाम को अपनी पसंद रखा कर।
अगर नहीं तो ज़ुबां अपनी बंद रखा कर।
अगर नहीं तो जुबां अपनी बंद रखा कर। अगर नहीं तो जुबां अपनी बंद रखा कर।
अगर तू चाहे ज़माने में सरफराजी हो।
अगर तू चाहे ज़माने में सरफराजी हो। अगर तू चाहे ज़माने में सरफराजी हो।
अली के नाम का नारा बुलंद रखा कर।
ਅਲੀ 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 ਕਹਿ ਮਲੰਗਾ, ਅਲੀ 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 ਕਹਿ।
ਅਲੀ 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 ਅਲੀ।
ਅਲੀ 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 ਕਹਿ ਮਲੰਗਾ, ਅਲੀ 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 ਕਹਿ। ਓ ਅਲੀ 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 ਕਹਿ ਮਲੰਗਾ, ਅਲੀ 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 ਕਹਿ। ਅਲੀ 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 ਕਹਿ ਮਲੰਗਾ, ਅਲੀ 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 ਕਹਿ।
ਗੌਸ ਕੁਤੁਬ ਅਬਦਾਲ ਕਲੰਦਰ ਵਿਰਦ ਅਲੀ ਦਾ ਕਰਦੇ।
ਗੌਸ ਕੁਤਬ ਅਬਦਾਲ ਕਲੰਦਰ ਵਿਰਦ ਅਲੀ ਦਾ ਕਰਦੇ।
ਗੌਸ ਕੁਤੁਬ ਅਬਦਾਲ ਕਲੰਦਰ
ਵਿਰਦ ਅਲੀ ਦਾ ਕਰਦੇ। ਗੌਸ ਕੁਤਬ ਅਬਦਾਲ ਕਲੰਦਰ ਵਿਰਦ ਅਲੀ ਦਾ ਕਰਦੇ। ਗੌਸ ਕੁਤਬ ਅਬਦਾਲ ਕਲੰਦਰ ਵਿਰਦ ਅਲੀ ਦਾ ਕਰਦੇ।
ਇਹ ਸੁਬਹ ਸਵੇਰੇ ਪੰਛੀ ਉੱਠ ਕੇ,
ਸੁਬਹ ਸਵੇਰੇ ਪੰਛੀ ਉੱਠ ਕੇ
ਜ਼ਿਕਰ ਅਲੀ ਦਾ ਕਰਦੇ।
ਅਲੀ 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 ਕਹਿ ਮਲੰਗਾ, ਅਲੀ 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 ਕਹਿ। ਅਲੀ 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 ਕਹਿ ਮਲੰਗਾ, ਅਲੀ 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 ਕਹਿ। ਅਲੀ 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 ਕਹਿ ਮਲੰਗਾ, ਅਲੀ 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 ਕਹਿ।
बगैर हुब्बे अली मुद्दआ नहीं मिलता।
बगैर हुब्बे अली मुद्दआ नहीं मिलता।
इबादतों का भी हरगिज़
सिला नहीं मिलता। इबादतों का भी हरगिज़ सिला नहीं मिलता। इबादतों का भी हरगिज़ सिला नहीं मिलता।
खुदा के बंदे सुनो गौर से, खुदा की कसम।
खुदा के बंदे सुनो गौर से, खुदा की कसम। खुदा के बंदे सुनो गौर से, खुदा की कसम।
जिसे अली नहीं मिलता, खुदा नहीं मिलता।
ਅਲੀ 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 ਕਹਿ ਮਲੰਗਾ, ਅਲੀ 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 ਕਹਿ।
ਅਲੀ ਅਲੀ।
ਅਲੀ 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 ਕਹਿ ਮਲੰਗਾ, ਅਲੀ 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 ਕਹਿ। ਅਲੀ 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 ਕਹਿ ਮਲੰਗਾ, ਅਲੀ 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 ਕਹਿ। ਅਲੀ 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 ਕਹਿ ਮਲੰਗਾ, ਅਲੀ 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 ਕਹਿ।
ਆਹਾ।
ਅੱਜ ਝੋਲੀਆਂ ਭਰ ਭਰ ਕੇ ਕਿਹਨਾਂ ਨੇ ਲੈ ਕੇ ਜਾਣੀਆਂ? ਇੱਕ ਵਾਰੀ ਦੋਵੇਂ ਹੱਥ ਖੜੇ ਕਰਕੇ ਦੱਸਿਓ। ਜਿਨ੍ਹਾਂ ਨੇ ਕੁਝ ਲੈ ਕੇ ਜਾਣਾ ਹੈ, ਹੱਥ ਖੜੇ ਕਰਕੇ। ਔਰ ਕਹਿਣਾ ਕੀ ਹੈ? ਮੇਰਾ ਤਨ ਮਨ ਬੋਲੇ
ਅਲੀ ਅਲੀ, ਮੇਰਾ ਤਨ ਮਨ ਬੋਲੇ ਅਲੀ ਅਲੀ, ਅਲੀ ਅਲੀ, ਮੇਰਾ ਤਨ ਮਨ ਬੋਲੇ ਅਲੀ ਅਲੀ, ਤਨ ਮਨ ਬੋਲੇ ਅਲੀ।
ਮੇਰਾ ਤਨ ਮਨ ਬੋਲੇ ਇਹ ਪ੍ਰਗਟ ਸ਼ਾਹ ਵੀ ਬੋਲੇ ਅਲੀ ਅਲੀ,
ਪ੍ਰਗਟ ਸ਼ਾਹ ਵੀ ਬੋਲੇ ਅਲੀ,
ਪ੍ਰਗਟ ਸ਼ਾਹ ਵੀ ਬੋਲੇ ਅਲੀ ਅਲੀ,
ਪ੍ਰਗਟ ਸ਼ਾਹ ਵੀ ਬੋਲੇ ਅਲੀ ਅਲੀ,
ਪ੍ਰਗਟ ਸ਼ਾਹ ਵੀ ਬੋਲੇ ਅਲੀ,
ਪ੍ਰਗਟ ਸ਼ਾਹ ਵੀ ਬੋਲੇ ਅਲੀ ਅਲੀ,
ਸ਼ਾਹ ਵੀ ਬੋਲੇ ਅਲੀ,
ਪ੍ਰਗਟ ਸ਼ਾਹ ਵੀ ਬੋਲੇ ਅਲੀ ਅਲੀ,
ਸ਼ਸ਼ੀ ਸ਼ਾਹ ਵੀ ਬੋਲੇ ਅਲੀ ਅਲੀ,
ਸ਼ਸ਼ੀ ਸ਼ਾਹ ਵੀ ਬੋਲੇ ਅਲੀ ਅਲੀ,
ਸ਼ਸ਼ੀ ਸ਼ਾਹ ਵੀ ਬੋਲੇ ਅਲੀ,
ਸ਼ਸ਼ੀ ਸ਼ਾਹ ਵੀ ਬੋਲੇ ਅਲੀ ਅਲੀ,
ਸ਼ਾਹ ਵੀ ਬੋਲੇ ਅਲੀ,
ਸ਼ਸ਼ੀ ਸ਼ਾਹ ਵੀ ਬੋਲੇ ਅਲੀ ਅਲੀ,
ਸ਼ਾਹ ਵੀ ਬੋਲੇ ਅਲੀ,
ਸ਼ਸ਼ੀ ਸ਼ਾਹ।
ਮੁੱਠੀ ਬੰਦ ਹੈ ਮੁੱਲਾ ਤੇਰੀ, ਮੰਨ ਲੈ ਪੀਰ ਅਲੀ ਨੂੰ।
ਓ ਮੁੱਠੀ ਬੰਦ ਹੈ ਮੁੱਲਾ ਤੇਰੀ, ਮੰਨ ਲੈ ਪੀਰ ਅਲੀ ਨੂੰ।
ਇਸ ਦਵਾਰੇ ਆ ਕੇ ਯਾਰਾ,
ਯਾਰਾ, ਇਸ ਦਵਾਰੇ ਆ ਕੇ ਯਾਰਾ,
ਲੱਗਦੀ ਮਾਰ ਵਲੀ ਨੂੰ। ਮੇਰਾ ਤਨ ਮਨ
ਬੋਲੇ ਅਲੀ ਅਲੀ, ਮੇਰਾ ਤਨ ਮਨ ਬੋਲੇ ਅਲੀ ਅਲੀ, ਮੇਰਾ ਤਨ ਮਨ ਬੋਲੇ ਅਲੀ ਅਲੀ, ਮੇਰਾ ਤਨ ਮਨ ਬੋਲੇ ਅਲੀ ਅਲੀ, ਬੋਲੇ ਅਲੀ ਅਲੀ।
ਮੇਰਾ ਤਨ ਮਨ
ਮੇਰਾ
ਸਰਕਾਰ, ਮੇਰੇ ਮੁਰਸ਼ਿਦਾਂ ਦਾ ਫਰਮਾਨ ਹੈ, ਹਜ਼ਰਤ ਪੀਰ ਬਾਪੂ ਕਰਤਾਰ ਸ਼ਾਹ ਸਰਕਾਰ ਫਰਮਾਉਂਦੇ ਨੇ ਕਿ ਮੌਲਾ ਅਲੀ ਦਾ ਵਿਰਦ ਕਮਾਵੇ ਜਿਹੜਾ, ਉਹ ਫਕੀਰ ਨਾ ਹੋਵੇ ਤੇ ਕੀ ਹੋਵੇ? ਮੌਲਾ ਅਲੀ ਦਾ ਵਿਰਦ ਕਮਾਵੇ ਜਿਹੜਾ, ਉਹ ਫਕੀਰ ਨਾ ਹੋਵੇ ਤੇ ਕੀ ਹੋਵੇ? ਤੇ ਮੌਲਾ ਅਲੀ ਦਾ ਜਿਸ ਤੇ ਰੰਗ ਚੜ੍ਹਿਆ, ਉਹ ਰੋਸ਼ਨ ਜ਼ਮੀਰ ਨਾ ਹੋਵੇ ਤੇ ਕੀ ਹੋਵੇ? ਤੇ ਜਿਹਨੇ ਅਲੀ ਦੇ ਨਾਮ ਦੀ ਪਾਈ ਮਾਲਾ, ਉਹ ਅਮੀਰ ਨਾ ਹੋਵੇ ਤੇ ਕੀ ਹੋਵੇ? ਲੇਕਿਨ ਕਰਤਾਰ ਸ਼ਾਹ ਅਲੀ ਦੀ ਗਲੀ ਦਾ ਜੋ ਕੁੱਤਾ ਅਗਰ ਪੀਰ ਨਾ ਹੋਵੇ ਤੇ ਕੀ ਹੋਵੇ? ਮੇਰਾ
ਤਨ ਮਨ ਬੋਲੇ ਅਲੀ ਅਲੀ, ਮੇਰਾ ਤਨ ਮਨ ਬੋਲੇ ਅਲੀ ਅਲੀ, ਮੇਰਾ ਤਨ ਮਨ ਬੋਲੇ ਅਲੀ ਅਲੀ, ਮੇਰਾ ਤਨ ਮਨ ਬੋਲੇ ਅਲੀ ਅਲੀ, ਮੇਰਾ ਤਨ ਮਨ ਬੋਲੇ ਅਲੀ ਅਲੀ, ਮੇਰਾ ਤਨ ਮਨ ਬੋਲੇ ਅਲੀ ਅਲੀ, ਬੋਲੇ ਅਲੀ ਅਲੀ, ਮੇਰਾ ਤਨ ਮਨ ਬੋਲੇ ਅਲੀ ਅਲੀ, ਬੋਲੇ ਅਲੀ ਅਲੀ।
ਮੇਰਾ ਤਨ ਮਨ ਮੇਰਾ ਤਨ ਮਨ
ਮੇਰਾ
ਦਸਤੇ ਇਲਾਹ ਕੁੱਲੋਂ ਸ਼ੇਰ ਖੁਦਾ ਅਲੀ,
ਦਸਤੇ ਇਲਾਹ ਕੁੱਲੋਂ ਸ਼ੇਰ ਖੁਦਾ ਅਲੀ,
ਮਕਸੂਦ ਹਰ ਅਦਾ ਹੈ ਸ਼ਹਿ ਲਾ ਫਤਾ ਅਲੀ,
ਮਕਸੂਦ ਹਰ ਅਦਾ ਸ਼ਹਿ ਲਾ ਫਤਾ ਅਲੀ।
ਜਿਸ ਤਰ੍ਹਾਂ ਇੱਕ ਜਾਤ ਮੁਹੰਮਦ ਹੈ ਬੇਮਿਸਾਲ,
ਇੱਕ ਜਾਤ ਮੁਹੰਮਦ ਹੈ ਬੇਮਿਸਾਲ,
ਪੈਦਾ ਹੁਆ ਨਾ ਹੋਗਾ ਕੋਈ ਦੂਸਰਾ ਅਲੀ। ਮੇਰਾ ਤਨ ਮਨ
ਬੋਲੇ ਅਲੀ ਅਲੀ, ਮੇਰਾ ਤਨ ਮਨ ਬੋਲੇ ਅਲੀ ਅਲੀ, ਮੇਰਾ ਤਨ ਮਨ ਬੋਲੇ ਅਲੀ ਅਲੀ, ਮੇਰਾ ਤਨ ਮਨ ਬੋਲੇ ਅਲੀ ਅਲੀ।
ਵਸਫ ਤਲਾਸ਼ ਨ ਕੁਛ ਮੁਸਾਹਬੇ ਨਜ਼ਰ ਸੇ ਮਿਲਾ,
ਵਸਫ ਤਲਾਸ਼ ਨ ਕੁਛ ਮੁਸਾਹਬੇ ਨਜ਼ਰ ਸੇ ਮਿਲਾ,
ਨਿਸ਼ਾਨ ਮੰਜ਼ਿਲ ਮਕਸੂਦ
ਰਾਹ ਦਰ ਸੇ ਮਿਲਾ, ਨਿਸ਼ਾਨ ਮੰਜ਼ਿਲ ਮਕਸੂਦ ਰਾਹ ਦਰ ਸੇ ਮਿਲਾ, ਨਿਸ਼ਾਨ ਮੰਜ਼ਿਲ ਮਕਸੂਦ ਰਾਹ ਦਰ ਸੇ ਮਿਲਾ।
ਅਲੀ ਮਿਲੇ ਤੋ ਮਿਲੇ ਖਾਨਾ ਖੁਦਾ ਸੇ ਹਮੇਂ,
ਅਲੀ ਮਿਲੇ ਤੋ ਮਿਲੇ ਖਾਨਾ ਖੁਦਾ ਸੇ ਹਮੇਂ, ਅਲੀ ਮਿਲੇ ਤੋ ਮਿਲੇ ਖਾਨਾ ਖੁਦਾ ਸੇ ਹਮੇਂ।
ਖੁਦਾ ਕੋ ਢੂੰਢਾ ਤੋ ਵੋ ਭੀ ਅਲੀ ਕੇ ਦਰ ਸੇ ਮਿਲਾ। ਮੇਰਾ ਤਨ ਮਨ
ਬੋਲੇ ਅਲੀ ਅਲੀ, ਤਨ ਮਨ ਬੋਲੇ ਅਲੀ ਅਲੀ, ਤਨ ਮਨ ਬੋਲੇ ਅਲੀ ਅਲੀ, ਮੇਰਾ ਤਨ ਮਨ ਬੋਲੇ ਅਲੀ ਅਲੀ, ਤਨ ਮਨ ਬੋਲੇ ਅਲੀ ਅਲੀ, ਮੇਰਾ ਤਨ ਮਨ।
ਅਲੀ ਅਲੀ, ਅਲੀ ਅਲੀ।
ਤਨ ਮਨ ਬੋਲੇ
वस्फ तलाश न कुछ मुसाते नजर से मिला,
ਵਸਫ ਤਲਾਸ਼ ਨ ਕੁਛ ਮੁਸਾਦੇ ਨਜ਼ਰ ਸੇ ਮਿਲਾ।
निशान मंजिल मकसूद राह
ਦਰ ਸੇ ਮਿਲਾ, ਨਿਸ਼ਾਨ ਮੰਜ਼ਿਲ ਮਕਸੂਦ ਰਾਹ ਦਰ ਸੇ ਮਿਲਾ।
अली मिले तो मिले खाना खुदा से हमें,
ਅਲੀ ਮਿਲੇ ਤਾਂ ਮਿਲੇ ਖਾਨਾ ਖੁਦਾ ਸੇ ਹਮੇਂ, ਅਲੀ ਮਿਲੇ ਤਾਂ ਮਿਲੇ ਖਾਨਾ ਖੁਦਾ ਸੇ ਹਮੇਂ।
खुदा को ढूंढा था वो भी अली के घर से मिला। मेरा तन मन बोले मेरा तन मन बोले मेरा तन मन बोले
ਅਲੀ ਅਲੀ, ਅਲੀ ਅਲੀ, ਅਲੀ ਅਲੀ, ਮੇਰਾ ਤਨ ਮਨ ਬੋਲੇ ਅਲੀ ਅਲੀ, ਅਲੀ ਅਲੀ, ਮੇਰਾ ਤਨ ਮਨ ਬੋਲੇ ਅਲੀ ਅਲੀ।
ਤਨ ਮਨ ਬੋਲੇ
मेरे अली का बंदा नबी का बंदा, नबी का बंदा
खुदा का बंदा, अली का बंदा, नबी का बंदा, नबी का बंदा, खुदा का बंदा।
अली का बंदा नबी का बंदा, नबी का बंदा
खुदा का बंदा, अली का बंदा, नबी का बंदा, नबी का बंदा, खुदा का बंदा।
सहारा बंदों का बस अली है,
बंदों का बस अली है,
बंदों का बस अली है।
जिधर भी देखो अली अली है। तन मन बोले ए मेरा तन मन बोले
ਅਲੀ ਅਲੀ ਅਲੀ, ਤਨ ਮਨ ਬੋਲੇ ਅਲੀ ਅਲੀ, ਮੇਰੇ ਤਨ ਮਨ ਬੋਲੇ ਅਲੀ ਅਲੀ, ਅਲੀ ਅਲੀ, ਮੇਰਾ ਤਨ ਮਨ ਬੋਲੇ ਅਲੀ ਅਲੀ, ਮੇਰਾ ਤਨ ਮਨ ਬੋਲੇ ਅਲੀ ਅਲੀ, ਤਨ ਮਨ ਬੋਲੇ ਅਲੀ ਅਲੀ।
मेरा तन मन बोले ਜ਼ਮਾਨੇ ਵਿੱਚ ਗਰੀਬਾਂ ਦਾ ਸਹਾਰਾ ਹੈ ਅਲੀ ਮੌਲਾ,
ਜ਼ਮਾਨੇ ਵਿੱਚ ਗਰੀਬਾਂ ਦਾ ਸਹਾਰਾ ਹੈ ਅਲੀ ਮੌਲਾ,
ਜ਼ਮਾਨੇ ਵਿੱਚ ਗਰੀਬਾਂ ਦਾ ਸਹਾਰਾ
ਹੈ ਅਲੀ ਮੌਲਾ, ਜ਼ਮਾਨੇ ਵਿੱਚ ਗਰੀਬਾਂ ਦਾ ਸਹਾਰਾ ਹੈ ਅਲੀ ਮੌਲਾ,
ਜ਼ਮਾਨੇ ਵਿੱਚ ਗਰੀਬਾਂ ਦਾ ਸਹਾਰਾ
ਹੈ ਅਲੀ ਮੌਲਾ,
ਜ਼ਮਾਨੇ ਵਿੱਚ ਗਰੀਬਾਂ ਦਾ ਸਹਾਰਾ
ਹੈ ਅਲੀ ਮੌਲਾ, ਜ਼ਮਾਨੇ ਵਿੱਚ ਗਰੀਬਾਂ ਦਾ ਸਹਾਰਾ ਹੈ ਅਲੀ ਮੌਲਾ।
ਮੁਹੰਮਦ ਜਿਸ ਦੇ ਮੌਲਾ,
ਮੁਹੰਮਦ ਜਿਸ ਦੇ ਮੌਲਾ, ਮੁਹੰਮਦ ਜਿਸ ਦੇ ਮੌਲਾ,
ਉਸ ਦੇ ਮੌਲਾ ਹੈ ਅਲੀ ਮੌਲਾ। ਮੇਰਾ
ਤਨ ਮਨ ਬੋਲੇ ਅਲੀ ਅਲੀ, ਮੇਰੇ ਤਨ ਮਨ ਬੋਲੇ ਅਲੀ ਅਲੀ,
ਤਨ ਮਨ ਬੋਲੇ ਅਲੀ,
ਮੇਰੇ ਤਨ ਮਨ ਬੋਲੇ ਅਲੀ ਅਲੀ,
ਤਨ ਮਨ ਬੋਲੇ ਅਲੀ,
ਮੇਰੇ ਤਨ ਮਨ ਬੋਲੇ ਅਲੀ ਅਲੀ।
ਹੱਥ ਫੜ ਕੇ ਨਬੀ ਨੇ ਆਖਿਆ ਸੀ ਮਨ ਕੁਲ ਤੋਂ ਮੌਲਾ ਨਹੀਂ ਭੁੱਲਣਾ,
ਹੱਥ ਫੜ ਕੇ ਨਬੀ ਨੇ ਆਖਿਆ ਸੀ ਮਨ ਕੁਲ ਤੋਂ ਮੌਲਾ ਨਹੀਂ ਭੁੱਲਣਾ,
ਹੱਥ ਫੜ ਕੇ ਨਬੀ ਨੇ ਆਖਿਆ ਸੀ ਮਨ ਕੁਲ ਤੋਂ ਮੌਲਾ ਨਹੀਂ ਭੁੱਲਣਾ,
ਹੱਥ ਫੜ ਕੇ ਨਬੀ ਨੇ ਆਖਿਆ ਸੀ ਮਨ ਕੁਲ ਤੋਂ ਮੌਲਾ ਨਹੀਂ ਭੁੱਲਣਾ।
ਹੋਰ ਸਾਰੀਆਂ ਗੱਲਾਂ ਭੁੱਲ ਜਾਇਆ,
ਸਾਰੀਆਂ ਗੱਲਾਂ ਭੁੱਲ ਜਾਓ,
ਇੱਕ ਹੈਦਰ ਮੌਲਾ ਨਹੀਂ ਭੁੱਲਣਾ। ਮੇਰਾ ਤਨ ਮਨ ਬੋਲੇ
ਅਲੀ ਅਲੀ, ਮੇਰਾ ਤਨ ਮਨ ਬੋਲੇ ਅਲੀ ਅਲੀ, ਅਲੀ ਅਲੀ, ਮੇਰਾ ਤਨ ਮਨ ਬੋਲੇ ਅਲੀ ਅਲੀ, ਅਲੀ ਅਲੀ, ਮੇਰਾ ਤਨ ਮਨ ਬੋਲੇ ਅਲੀ ਅਲੀ।
ਤਨ ਮਨ ਬੋਲੇ ਤਨ ਮਨ ਬੋਲੇ
ਮੌਲਾ ਪਾਕ ਦੇ ਮਲੰਗਾਂ ਦਾ ਕਹਿਣਾ ਹੈ ਕਿ ਗੱਲ ਕਰੀਏ ਮੈਦਾਨ ਦੇ ਵਿੱਚ ਖੜ ਕੇ ਘਰ ਅੱਗੇ ਤੇ ਚੂਹਾ ਵੀ ਸ਼ੇਰ ਹੁੰਦਾ।
ਗੱਲ ਕਰੀਏ ਮੈਦਾਨ ਦੇ ਵਿੱਚ ਖੜ੍ਹ ਕੇ, ਘਰ ਅੱਗੇ ਤੇ ਚੂਹਾ ਵੀ ਸ਼ੇਰ ਹੁੰਦਾ। ਨਸਲਾਂ ਨਸਲਾਂ ਦੇ ਵਿੱਚ ਬੜਾ ਫਰਕ ਹੁੰਦਾ, ਅੰਬ ਅੰਬ ਹੁੰਦਾ ਤੇ ਬੇਰ ਬੇਰ ਹੁੰਦਾ। ਗਿੱਦੜ ਜੰਗਲਾਂ ਵਿੱਚ ਭਾਵੇਂ ਫਿਰੇ ਖੁੱਲ੍ਹਾ, ਤੇ ਸ਼ੇਰ ਪਿੰਜਰੇ ਅੰਦਰ ਵੀ ਸ਼ੇਰ ਹੁੰਦਾ। ਤੇ ਮੌਲਾ ਅਲੀ ਦਾ ਜਿਹੜਾ ਮਲੰਗ ਹੋਵੇ, ਕਦੇ ਮੁਨਕਰਾਂ ਕੋਲੋਂ ਨਹੀਂ ਜ਼ੇਰ ਹੁੰਦਾ। ਕਿਉਂਕਿ ਅਲੀ ਜੇ ਨਾ ਹੁੰਦੇ ਤੇ ਇਮਾਮਤ ਨਾ ਹੁੰਦੀ, ਇਲਮ ਦੇ ਸ਼ਹਿਰ ਦੀ ਹਿਫਾਜ਼ਤ ਨਾ ਹੁੰਦੀ, ਕਾਬੇ ਨੂੰ ਸਜਦਾ ਕਦੇ ਨਾ ਹੁੰਦਾ ਜੇ ਕਾਬੇ 'ਚ ਅਲੀ ਦੀ ਵਿਲਾਦਤ ਨਾ ਹੁੰਦੀ। ਪਰ ਕੁਰਾਨ ਤੈਨੂੰ ਫਜ਼ੀਲਤ ਨਾ ਮਿਲਦੀ ਜੇ ਨੇਜ਼ੇ ਤੇ ਤੇਰੀ ਤਲਾਵਤ ਨਾ ਹੁੰਦੀ। ਮੇਰਾ
ਤਨ ਮਨ ਬੋਲੇ ਅਲੀ ਅਲੀ, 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 ਤਨ ਮਨ ਬੋਲੇ ਅਲੀ ਅਲੀ।
ਅਲੀ ਦੇ ਨਾਮ ਦੀ ਮਾਲਾ ਪਾ ਕੇ,
ਅਲੀ ਦੇ ਨਾਮ ਦੀ ਮਾਲਾ ਪਾ ਕੇ,
ਅਲੀ ਦਾ ਕਹਿ
ਅਲੀ ਦੇ ਨਾਮ ਦੀ ਮਾਲਾ ਪਾ ਕੇ, ਅਲੀ ਦਾ ਕਹਿ
ਅਲੀ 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 ਕਹਿ ਮਲੰਗਾ, ਅਲੀ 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 ਕਹਿ,
ਅਲੀ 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 ਕਹਿ ਮਲੰਗਾ, ਅਲੀ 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 ਕਹਿ, ਅਲੀ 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 ਕਹਿ ਮਲੰਗਾ, ਅਲੀ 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 ਕਹਿ, ਅਲੀ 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 ਕਹਿ ਮਲੰਗਾ, ਅਲੀ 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 ਕਹਿ।
हम मौला अली के दीवाने हैं, हम तान के सीना
चलते हैं, हम मौला अली के दीवाने हैं, हम तान के सीना चलते हैं।
हम शाह करतार के दीवाने हैं, हम
तान के सीना चलते हैं, हम शाह करतार के दीवाने हैं, हम तान के सीना चलते हैं।
हम शाह मदार के दीवाने हैं,
हम तान के सीना चलते हैं, हम शाह मदार के दीवाने हैं, हम तान के सीना चलते हैं।
ये शेर खुदा का जंगल है,
खुदा का जंगल है, ये शेर खुदा का जंगल है,
यहाँ शेर अली के बनते हैं।
ਅਲੀ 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 ਕਹਿ ਮਲੰਗਾ, ਅਲੀ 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 ਕਹਿ, ਅਲੀ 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 ਕਹਿ ਮਲੰਗਾ, ਅਲੀ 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 ਕਹਿ, ਅਲੀ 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 ਕਹਿ ਮਲੰਗਾ, ਅਲੀ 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 ਕਹਿ।
ਦਾਦਾ ਜੀ, ਇਹ ਗੱਲ ਸਾਰਿਆਂ ਨੂੰ ਪਤਾ, ਬਜ਼ੁਰਗਾਂ ਨੂੰ, ਫਕੀਰਾਂ ਨੂੰ, ਦੀਵਾਨਿਆਂ ਨੂੰ, ਮਲੰਗਾਂ ਨੂੰ, ਕਿ ਜਦ ਕਿਲ੍ਹਾ ਖੈਬਰ ਵਾਸਤੇ 40 ਦਿਨ ਦੀ ਮੋਹਲਤ ਮੰਗੀ ਤੇ 39 ਦਿਨ ਲੜਦਿਆਂ ਲੜਦਿਆਂ ਬਜ਼ੁਰਗ ਕਿਲ੍ਹਾ ਨਹੀਂ ਫਤਿਹ ਹੋਇਆ। ਇੱਕ ਦਿਨ ਰਹਿ ਗਿਆ ਸੀ। ਇੱਕ ਦਿਨ ਜਦੋਂ ਰਹਿ ਗਿਆ, खुदा ने बहुत किया अपने महबूਬ ਨੂੰ कि अगर दिन कम पड़ गए तो थोड़ी और मोहलत ले लो, अगर फौज कम पड़ गई तो यहां से फरिश्तों की फौज भेज दूं, दैंतों की फौज भेज दूं। ਤੇ ਸੋਹਣੇ ਮੁਹੰਮਦ ਨੇ ਖੁਦਾ ਨੂੰ ਇੱਕ ਹੀ ਗੱਲ ਕਹੀ कि ना मुझे दिन की मोहलत चाहिए, ना फरिश्तों की फौज चाहिए, ना दैंतों की फौज चाहिए, भेजना है तो अकेले अली को भेज। ਤੇ ਸਾਰਿਆਂ ਨੇ ਨਜ਼ਰਾਂ ਟਿਕਾਈਆਂ ਰਸਤਿਆਂ ਵੱਲ। ਅਲੀ ਇੱਧਰੋਂ ਆਉਣਗੇ, ਅਲੀ ਇੱਧਰੋਂ ਆਉਣਗੇ, ਅਲੀ ਇੱਧਰੋਂ ਆਉਣਗੇ, ਅਲੀ ਇੱਧਰੋਂ ਆਉਣਗੇ। ਸਰਕਾਰ ਦੇ ਦੀਵਾਨੇ ਸਲਮਾਨ ਫਾਰਸੀ ਅਸਮਾਨ ਦੀ ਤਰਫ ਦੇਖ ਰਹੇ ਨੇ, ਅਸਮਾਨ ਦੀ ਤਰਫ ਦੇਖ ਰਿਹਾ, ਕੀ ਦੇਖਿਆ ਕਿ ਮੌਲਾ ਅਲੀ ਸਰਕਾਰ ਅਸਮਾਨ ਦੇ ਰਸਤੇ ਆ ਰਹੇ ਨੇ।
ਉੱਥੇ ਕਿਸੇ ਸ਼ਾਇਰ ਨੇ ਲਿਖ ਦਿੱਤਾ ਕਿ ਕੱਲ੍ਹ ਉਸ ਨੂੰ ਇਲਮ ਅਤਾ ਹੋਣਾ, ਆਮ ਬੰਦਾ ਨਾ ਅੱਲਾ ਦਾ ਵਲੀ ਹੋਸੀ। ਉਹਦੇ ਹੱਥਾਂ ਉੱਤੇ ਫਤਹ ਲਿਖੀ ਹੋਣੀ, ਖੂਨ ਹਾਸ਼ਮੀ ਤੇ ਸ਼ੇਰੇ ਜਲੀ ਹੋਸੀ। ਆ ਕਿੱਲਾ ਖੈਬਰ ਦਾ ਕਿੰਨਾ ਮਜ਼ਬੂਤ ਭਾਵੇਂ, ਤੂੰ ਦੇਖੀਂ ਇੱਕ ਪਲ ਦੇ ਵਿੱਚ ਡਲੀ ਡਲੀ ਹੋਸੀ। ਮੈਨੂੰ ਕਸਮ ਬਤੂਲ ਦੇ ਬੱਚਿਆਂ ਦੀ, ਕੱਲ੍ਹ ਖੈਬਰ ਵਿੱਚ ਅਲੀ ਅਲੀ ਹੋਸੀ।
ਮੈਨੂੰ ਕਸਮ ਬਤੂਲ ਦੇ ਬੱਚਿਆਂ ਦੀ, ਕੱਲ੍ਹ ਖੈਬਰ ਵਿੱਚ ਅਲੀ ਅਲੀ ਹੋਸੀ।
खुदा ने कहा कि फिर क्या चाहिए? अगर जिन की मोहलत नहीं चाहिए, फरिश्तों की फौज नहीं चाहिए, दैतों की फौज नहीं चाहिए, तो चाहिए क्या? ਤੇ ਸੋਹਣੇ ਮੁਹੰਮਦ ਨੇ ਕਿਹਾ, या खुदा, अगर भेजना है तो अकेले अली को भेज दे। ਤੇ ਮੌਲਾ ਅਲੀ ਸਰਕਾਰ ਆ ਰਹੇ ਨੇ। ਯਾਦ ਕੀਤਾ ਨਬੀ ਨੇ ਅਲੀ ਨੂੰ ਜਦੋਂ,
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 ਵਿੱਚ ਖੈਬਰ ਦੇ ਸ਼ੇਰੇ ਖੁਦਾ ਆ ਗਿਆ।
ਵਿੱਚ ਖੈਬਰ ਦੇ ਸ਼ੇਰੇ ਖੁਦਾ ਆ ਗਿਆ।
ਵਿੱਚ ਖੈਬਰ ਦੇ ਸ਼ੇਰੇ ਖੁਦਾ ਆ ਗਿਆ।
ਆ ਕੇ ਸਲਮਾਨੀ ਵੇਖੋ, ਵੇਖੋ ਜ਼ਰਾ।
ਆ ਕੇ ਸਲਮਾਨੀ ਵੇਖੋ, ਵੇਖੋ ਜ਼ਰਾ।
ਸ਼ੇਰ ਹੱਕ ਦਾ ਓ ਮੁਸ਼ਕਲ ਕੁਸ਼ਾ ਆ ਗਿਆ।
ਸ਼ੇਰ ਹੱਕ ਦਾ ਓ ਮੁਸ਼ਕਲ ਕੁਸ਼ਾ ਆ ਗਿਆ।
ਸ਼ੇਰ ਹੱਕ ਦਾ ਓ ਮੁਸ਼ਕਲ ਕੁਸ਼ਾ ਆ ਗਿਆ।
ਮੌਲਾ ਅਲੀ ਸਰਕਾਰ ਮੈਦਾਨ ਦੇ ਵਿੱਚ ਆਏ। ਆਉਂਦਿਆਂ ਹੀ ਸਰਕਾਰ ਨੇ ਨਾਅਰਾ ਬੁਲੰਦ ਕੀਤਾ। ਭਾਈ ਨਾਅਰੇ ਪੰਜ ਤਨੀ 100 ਲੱਖ ਨਾਅਰਾ। ਆ ਕੇ ਨਾਅਰਾ ਅਲੀ ਨੇ ਜਦੋਂ ਮਾਰਿਆ,
ਆ ਕੇ ਨਾਅਰਾ ਅਲੀ ਨੇ ਜਦੋਂ ਮਾਰਿਆ,
ਉਮਰ ਮਰਹਬ ਦੇ ਅੰਦਰ ਨੂੰ ਲਲਕਾਰਿਆ।
ਉਮਰ ਮਰਹਬ ਦੇ ਅੰਦਰ ਨੂੰ ਲਲਕਾਰਿਆ।
ਉਮਰ ਮਰਹਬ ਦੇ ਅੰਦਰ ਨੂੰ ਲਲਕਾਰਿਆ।
ਮੌਲਾ ਅਲੀ ਸਰਕਾਰ ਮੈਦਾਨ ਦੇ ਵਿੱਚ ਆ ਕੇ ਖੜੇ ਹੋ ਗਏ, ਖੜੇ ਹੋ ਗਏ। ਲੇਕਿਨ ਨਬੀ ਪਾਕ ਖੁਦ ਤੁਰ ਕੇ ਮੌਲਾ ਪਾਕ ਦੇ ਗਏ, ਮੌਲਾ ਪਾਕ ਦੇ ਕੋਲ ਗਏ। ਕਿੰਨੇ ਕਦਮ ਤੁਰ ਕੇ ਗਏ? 70 ਕਦਮ। ਔਰ ਕਿਵੇਂ? ਪਿਛਲੇ ਪੈਰੀਂ 70 ਕਦਮ। ਆ ਕੇ ਨਾਅਰਾ ਅਲੀ ਨੇ ਜਦੋਂ ਮਾਰਿਆ, ਉਮਰ ਮਰਹਬ ਦੇ ਅੰਦਰ ਨੂੰ ਲਲਕਾਰਿਆ। ਆਉਂਦਾ ਵੇਖ ਅਲੀ ਕੋ ਖੁਦਾ ਦੀ ਕਸਮ।
ਆਉਂਦਾ ਵੇਖ ਅਲੀ ਕੋ ਖੁਦਾ ਕੀ ਕਸਮ।
ਆਉਂਦਾ ਵੇਖ ਅਲੀ ਕੋ ਖੁਦਾ ਕੀ ਕਸਮ।
ਤੁਰ ਕੇ 70 ਕਦਮ ਮੁਸਤਫਾ ਗਏ।
ਅਲੀ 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 ਕਹਿ ਮਲੰਗਾ, ਅਲੀ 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 ਕਹਿ। ਅਲੀ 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 ਕਹਿ ਮਲੰਗਾ, ਅਲੀ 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 ਕਹਿ।
ਅਲੀ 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 ਕਹਿ ਮਲੰਗਾ, ਅਲੀ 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 ਕਹਿ।
ਅਲੀ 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 ਕਹਿ ਮਲੰਗਾ, ਅਲੀ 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 ਕਹਿ।
ਅਲੀ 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 ਕਹਿ ਮਲੰਗਾ, ਅਲੀ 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 ਅਲੀ
ਅਲੀ ਅਲੀ ਅਲੀ ਅਲੀ ਕਹਿ।
ਅਲੀ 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 ਕਹਿ। ਅਲੀ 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 ਕਹਿ।
ਅਲੀ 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 ਕਹਿ।
ਅਲੀ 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 ਕਹਿ।
ਅਲੀ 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 ਕਹਿ।
ਅਲੀ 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 ਕਹਿ।
ਭਾਈ ਨਾਰੇ ਪੰਜਤਨੀ 100 ਲੱਖ ਨਾਰਾ।